ਪਾਣੀ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਸ਼ਹਿਰ ਧਾਰੀਵਾਲ ਦੇ ਨਹਿਰ ਵਾਲੇ ਪੁਲ ਤੇ ਕੇਂਦਰ ਤੇ ਹਰਿਆਣਾ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਬੀਜੇਪੀ ਦਾ ਪੁਤਲਾ ਵੀ ਫੂਕਿਆ ਗਿਆ। ਆਮ ਆਦਮੀ ਪਾਰਟੀ ਵੱਲੋਂ ਪਾਣੀ ਦੇ ਮਸਲੇ ਤੇ ਕੇਂਦਰ ਸਰਕਾਰ ਵੱਲੋਂ ਦਖਲ ਅੰਦਾਜ਼ੀ ਕਰਨ ਦੇ ਵਿਰੋਧ ਵਿੱਚ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਮੁਜ਼ਾਹਰੇ ਦੇ ਦੌਰਾਨ ਜਿੱਥੇ ਬੀਜੇਪੀ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਹਰਿਆਣੇ ਦੇ ਮੁੱਖ ਮੰਤਰੀ ਦੇ ਖਿਲਾਫ ਵੀ ਆਪ ਵਰਕਰਾਂ ਨੇ ਰੱਜ ਕੇ ਗੁੱਸਾ ਕੱਢਿਆ। ਇਸ ਮੌਕੇ ਤੇ ਕਈ ਸੀਨੀਅਰ ਆਗੂਆਂ ਨੇ ਕਿਹਾ ਕਿ ਭਾਖੜਾ ਬਿਆਸ ਪ੍ਰਬੰਧਕ ਬੋਰਡ ਜ਼ਰੀਏ ਪੰਜਾਬ ਤੇ ਪੰਜਾਬੀਆਂ ਦੇ ਹੱਕ ਦਾ ਪਾਣੀ ਖੋਹਣ ਦੇ ਕੋਝੇ ਯਤਨ ਕਰਕੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ। ਇਸ ਮੌਕੇ ਤੇ ਵਰਕਰਾਂ ਵੱਲੋਂ ਬੀਜੇਪੀ ਦਾ ਪੁਤਲਾ ਵੀ ਸਾੜਿਆ ਗਿਆ। ਅੱਜ ਦੇ ਇਸ ਪ੍ਰਦਰਸ਼ਨ ਦੇ ਦੌਰਾਨ ਕਈ ਸੀਨੀਅਰ ਆਗੂ ਵੀ ਮੌਜੂਦ ਸਨ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਆਪ ਵਰਕਰਾਂ ਨੂੰ ਪੀਏ ਰੌਕੀ ਔਲਖ ਵੱਲੋਂ ਖਾਸ ਤੌਰ ਦੇ ਉੱਤੇ ਦਿਸ਼ਾ ਨਿਰਦੇਸ਼ ਦੇ ਕੇ ਲਾਮਬੰਦ ਕੀਤਾ ਗਿਆ। ਕੁਝ ਸਮਾਂ ਸ਼ਹਿਰ ਧਾਰੀਵਾਲ ਦੇ ਨਹਿਰ ਵਾਲੇ ਪੁਲ ਦੇ ਉੱਪਰ ਆਵਾਜਾਈ ਵੀ ਬੰਦ ਰਹੀ ਔਰ ਆਪ ਵਰਕਰਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਹਰਿਆਣਾ ਸਰਕਾਰ ਔਰ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕਿਆ। ਆਓ ਇਸ ਮੌਕੇ ਤੇ ਕੀ ਕਹਿਣਾ ਹੈ ਵੱਖ-ਵੱਖ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਤੁਹਾਨੂੰ ਸੁਣਾਈਏ।
ਦੀ ਰਾਖੀ ਵਾਸਤੇ ਆਮ ਆਦਮੀ ਪਾਰਟੀ ਪੂਰੇ ਪੰਜਾਬ ਤੇ ਸੜਕਾਂ ਤੇ ਉਤਰ ਆਈ ਆ। ਜਿਹੜੇ ਕੇਂਦਰ ਸਰਕਾਰ ਆ, ਜਿਹੜੀ ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕਰਦੀ ਆਈ ਆ, ਉਹਦੇ ਖਿਲਾਫ ਜਿਹੜਾ ਧਰਨਾ ਮੁਜ਼ਾਹਰਾ ਦਿੱਤਾ ਜਾ ਰਿਹਾ। ਬੜੀ ਸ਼ਰਮ ਦੀ ਗੱਲ ਆ, ਜਦੋਂ ਹੜ੍ਹ ਆਉਂਦੇ ਆ ਉਦੋਂ ਪਾਣੀ ਪੰਜਾਬ 'ਚ ਛੱਡ ਦਿੰਦੇ ਆ ਤੇ ਜਦੋਂ ਪਾਣੀ ਘਟਦਾ ਉਦੋਂ ਕਹਿੰਦੇ ਹਰਿਆਣੇ ਨੂੰ ਦੇ ਦਿਓ। ਜਦੋਂ ਰੋੜ੍ਹਨਾ ਹੁੰਦਾ ਉਦੋਂ ਪੰਜਾਬ, ਤੇ ਜਦੋਂ ਨਹੀਂ ਲੋੜ ਉਦੋਂ ਜਿਹੜਾ ਲੋੜ ਪੈਂਦੀ ਆ ਕਹਿੰਦੇ ਸਾਨੂੰ ਦੇ ਦਿਓ। ਇਹ ਬਹੁਤ ਧੱਕਾ ਕਰ ਰਹੇ ਆ। ਇਸ ਕਰਕੇ ਇਹ ਧੱਕੇ ਦਾ ਜਵਾਬ ਦੇਣ ਲਈ ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਆ। ਜਿਹੜੀ ਸਾਡੀ ਸਰਕਾਰ ਆ, ਸਾਡੀ ਸਰਕਾਰ ਜੋ ਪਾਰਟੀ ਸਾਨੂੰ ਅਗਾੜੀ ਤੋਂ ਹੁਕਮ ਲਾਏਗੀ, ਅਸੀਂ ਉਹ ਜਿਹੜਾ ਹੁਕਮ ਸਿਰ ਮੱਥੇ ਤੇ ਪੂਰਾ ਰੋਸ ਮੁਜ਼ਾਹਰੇ ਕਰਾਂਗੇ।
ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਜਦੋਂ ਤੋਂ ਸਰਕਾਰ ਬਣੀ ਆ, ਉਦੋਂ ਤੋਂ ਉਹਨਾਂ ਨੇ ਪੰਜਾਬ ਦੇ ਕਿਸਾਨੀ ਔਰ ਪੰਜਾਬ ਦੇ ਜ਼ਮੀਨੀ ਹੱਕਾਂ ਦੇ ਲਈ ਆਪਣਾ ਪਹਿਲੇ ਦਿਨ ਤੋਂ ਇਹ ਸਟੈਂਡ ਸਪਸ਼ਟ ਕੀਤਾ ਕਿ ਉਹ ਸਿਰਫ ਪੰਜਾਬ ਦੇ ਨਾਲ ਖੜ੍ਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਕਿਸੇ ਨਾਲ ਵੀ ਨਹੀਂ ਕੀਤਾ ਜਾਏਗਾ। ਪੰਜਾਬ ਦੇ ਪਾਣੀਆਂ ਦੇ ਲਈ ਉਹਨਾਂ ਨੇ ਜੋ ਸਟੈਂਡ ਲਿਆ, ਕੇਂਦਰ ਸਰਕਾਰ ਨੇ ਜਾਣਬੁੱਝ ਕੇ ਪੰਜਾਬ ਨਾਲ ਇੱਕ ਵਿਤਕਰਾ ਕਰਦੇ ਹੋਏ ਭਾਖੜਾ ਬਿਆਸ ਮੈਨੇਜਮੈਂਟ ਜੋ ਬੋਰਡ ਆ, ਉਹਦੇ ਵਿੱਚੋਂ ਸਾਡੇ ਜਿਹੜੇ ਅਫਸਰ ਸੀ ਉਹਨਾਂ ਨੂੰ ਅੱਜ ਬਦਲ ਕੇ ਆਪਣੀ ਮਰਜ਼ੀ ਦੇ ਅਫਸਰ ਉੱਥੇ ਤੈਨਾਤ ਕੀਤੇ ਗਏ ਨੇ। ਉਹ ਤੋਂ ਸਿੱਧਾ ਸਪਸ਼ਟ ਹੁੰਦਾ ਆ ਕਿ ਉਹ ਪੰਜਾਬ ਦਾ ਪਾਣੀ ਆਪਣੇ ਤਰੀਕੇ ਨਾਲ ਹਰਿਆਣੇ ਨੂੰ ਦੇਣਾ ਚਾਹੁੰਦੇ ਨੇ, ਜਿਸ ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਪੰਜਾਬ ਦੇ ਲੋਕ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ।
ਪਰ ਉਹਨਾਂ ਦਾ ਹੱਕ ਜਿੰਨਾ ਬਣਦਾ ਉਹ ਤਾਂ ਪਹਿਲਾਂ ਹੀ ਲੈ ਚੁੱਕੇ ਆ। ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਨਹੀਂ ਹੈਗਾ ਖੇਤੀ ਲਈ। ਇਸ ਕਰਕੇ ਹੁਣ ਜਿਹੜਾ ਅੱਜ ਦਾ ਤੁਸੀਂ ਅਭੈ ਚੌਟਾਲਾ ਜੀ, ਜਿਹੜੇ ਬੀਜੇਪੀ ਲੀਡਰ ਨੇ, ਉਹਨਾਂ ਦਾ ਬਿਆਨ ਇੱਕ ਸ਼ਰਮਨਾਕ ਆਇਆ ਵਾ ਕਿ ਪੰਜਾਬ ਦੇ ਲੋਕ ਜਿਹੜੇ ਆ ਇਹ ਲੱਤਾਂ ਦੇ ਭੂਤ ਨੇ, ਇਹ ਲੱਤਾਂ ਦੇ ਨਾਲ ਹੀ ਸਿੱਧੇ ਹੋਣਗੇ। ਇਹ ਬਹੁਤ ਸ਼ਰਮਨਾਕ ਬਿਆਨ ਆ। ਔਰ ਉਹਦੇ ਸਬੰਧ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ ਸਮੁੱਚੀ ਆਮ ਆਦਮੀ ਪਾਰਟੀ, ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੀ ਅਗਵਾਈ ਵਿੱਚ ਜਿੱਥੇ ਪੂਰੇ ਪੰਜਾਬ 'ਚ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ, ਉੱਥੇ ਸਾਡੇ ਕਾਦੀਆਂ ਹਲਕੇ 'ਚ ਧਾਰੀਵਾਲ ਸ਼ਹਿਰ 'ਚ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਾਥੀਆਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਭਾਜੀ, ਜੇ ਇਹ ਵਿਵਾਦ ਅਗਲੇ ਦਿਨਾਂ 'ਚ ਵੀ ਲਗਾਤਾਰ ਚੱਲਦਾ ਰਿਹਾ ਤੇ ਕੀ ਹੋਰ ਵੀ ਤੁਹਾਡੇ ਵੱਲੋਂ ਪ੍ਰੋਟੈਸਟ ਕੀਤੇ ਜਾਣਗੇ?
ਬਿਲਕੁਲ, ਜੋ ਵੀ ਸਾਨੂੰ ਆਪਣੇ ਪੰਜਾਬ ਦੇ ਹੱਕਾਂ ਲਈ ਔਰ ਪੰਜਾਬ ਦੇ ਪਾਣੀਆਂ ਲਈ ਕਰਨਾ ਪਿਆ, ਜੋ ਵੀ ਸੰਘਰਸ਼ ਸਾਨੂੰ ਤਿਆਰ ਕਰਨਾ ਪਿਆ, ਅਸੀਂ ਉਸ ਦੇ ਨਾਲ ਖੜ੍ਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ, ਯੂਥ ਪ੍ਰਧਾਨ ਹਲਕਾ ਕਾਦੀਆਂ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਕੇਂਦਰ ਸਰਕਾਰ ਦੇ ਖਿਲਾਫ ਆ। ਕੇਂਦਰ ਸਰਕਾਰ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਧੱਕੇਸ਼ਾਹੀ ਕੀਤੀ ਆ। ਜਦੋਂ ਦਾ ਭਗਵੰਤ ਮਾਨ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਨੇ 40 ਸਾਲਾਂ ਬਾਅਦ ਜਿਹੜਾ ਵਾ ਉਹ ਹਰ ਖੇਤ ਤੱਕ ਪੈਲੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਪਹੁੰਚ ਵੀ ਰਿਹਾ ਵਾ। ਹੁਣ ਕੇਂਦਰ ਸਰਕਾਰ ਜਿਹੜੀ ਆ, ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਖੋਹ ਕੇ ਉਹ ਹਰਿਆਣੇ ਨੂੰ ਦੇਣਾ ਚਾਹ ਰਹੀ ਆ, ਬਲਕਿ ਜਿਹੜਾ ਹਰਿਆਣੇ ਦਾ ਪਾਣੀ ਬਣਦਾ ਸੀ, ਹਰਿਆਣਾ ਪਹਿਲਾਂ ਹੀ ਲੈ ਚੁੱਕਾ ਵਾ। ਇਸ ਕਰਕੇ ਅੱਜ ਸਾਰਾ ਜਿਹੜਾ ਪੰਜਾਬ ਆ, ਉਹ ਰੋਸ ਵਾਸਤੇ ਉਤਰਿਆ ਵਾ ਬੀਜੇਪੀ ਸਰਕਾਰ ਦੇ ਖਿਲਾਫ ਕਿ ਅਸੀਂ ਪੰਜਾਬ ਦਾ ਜਿਹੜਾ ਹੱਕ ਆ, ਉਹ ਧੱਕੇ ਦੇ ਨਾਲ ਜਿਹੜਾ ਵਾ ਕੇਂਦਰ ਸਰਕਾਰ ਨੂੰ ਨਹੀਂ ਖੋਹਣ ਦੇਵਾਂਗੇ। ਕੇਂਦਰ ਸਰਕਾਰ ਮੁਰਦਾਬਾਦ।
ਦੇਖੋ ਜੀ, ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸੀਐਮ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਹੇਠ, ਜੋ ਸਾਡੇ ਹਲਕਾ ਕਾਦੀਆਂ ਦੇ ਇੰਚਾਰਜ ਨੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੀ ਅਗਵਾਈ ਦੇ ਵਿੱਚ ਜੋ ਪਾਣੀਆਂ ਦਾ ਮੁੱਦਾ ਜਿਹੜਾ ਵਾ, ਉਹਦੇ ਸੰਬੰਧੀ ਆਪਾਂ ਤੁਹਾਨੂੰ ਅੱਜ ਇਹ ਸੋਸ਼ਲ ਮੀਡੀਆ ਰਾਹੀਂ ਕਹਿਣਾ ਚਾਹ ਰਹੇ ਹਾਂ ਕਿ ਜੋ ਪੰਜਾਬ ਦਾ ਜਿਹੜਾ ਪਾਣੀ ਆ, ਇਹ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਵਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ ਕਦੀ ਵੀ ਨਹੀਂ ਦਿੱਤਾ ਜਾਵੇਗਾ। ਦੇਖੋ ਜੀ, ਇਸ ਸੰਬੰਧੀ ਜਿਹੜੀ ਹੈ ਸਾਡੇ ਸੀਐਮ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਸੀ 3 ਦਿਨ ਪਹਿਲਾਂ ਕਿ ਇਹ ਜਿਹੜਾ ਪਾਣੀ ਹੈ ਪੰਜਾਬ ਸਟੇਟ ਦਾ, ਇਹਦੇ ਵਿੱਚ ਕਿਸੇ ਦਾ ਵੀ ਕੋਈ ਹਿੱਸਾ ਨਹੀਂ ਹੈਗਾ। ਜੇ ਕੋਈ ਆਪਣਾ ਹਿੱਸਾ ਤਾਂ ਮੰਗੇ ਜੇ ਉਹਦਾ ਹਿੱਸਾ ਬਣਦਾ ਪੰਜਾਬ ਦੇ ਪਾਣੀ ਤੇ। ਇਹ ਜਿਹੜਾ ਜੋ ਵੀ ਪਾਣੀ ਦਾ ਮੁੱਦਾ ਵਾ, ਇਹ ਸਾਰਾ ਜਿਹੜਾ ਸਾਡੇ ਪੰਜਾਬ ਦਾ ਪਾਣੀ ਆ, ਇਸ ਲਈ ਜਿਹੜਾ ਇਹਦੇ ਵਿੱਚ ਕੋਈ ਵੀ ਕਿਸੇ ਦਾ ਕੋਈ ਹਿੱਸਾ ਨਹੀਂ ਬਣਦਾ ਤੇ ਨਾ ਕਿਸੇ ਵੀ ਹਾਲਤ 'ਚ ਤੇ ਨਾ ਕੋਈ ਸ਼ਰਤ ਤੇ ਜਿਹੜਾ ਦੂਜੀਆਂ ਸਟੇਟਾਂ ਨੂੰ ਜਿਹੜਾ ਪਾਣੀ ਦੇਵਾਂਗੇ ਜੀ। ਦੇਖੋ ਜੀ, ਉਹ ਸਟੇਟਮੈਂਟ ਤੇ ਆਪਾਂ ਨਹੀਂ ਦੇਖੀ ਰਿਪੋਰਟਰ ਸਾਹਿਬ, ਪਰ ਜੋ ਆਪਾਂ 3 ਦਿਨ ਪਹਿਲਾਂ ਸੀਐਮ ਸਾਹਿਬ ਦਾ ਬਿਆਨ ਪੜ੍ਹਿਆ ਵਾ, ਉਹਦੇ ਵਿੱਚ ਸੀਐਮ ਸਾਹਿਬ ਦੇ ਜੋ ਹਦਾਇਤਾਂ ਵਾ, ਜੋ ਉਹਨਾਂ ਨੇ ਕਿਹਾ ਵਾ, ਉਹ ਆਪਣੇ ਪੰਜਾਬ ਦੇ ਲੋਕਾਂ ਦੇ ਹੱਕ ਦੇ ਲਈ ਜਿਹੜਾ ਵਾ ਉਹ ਲੜਨ ਡਏ ਨੇ ਸੀਐਮ ਭਗਵੰਤ ਮਾਨ ਸਾਹਿਬ। ਤੇ ਜੋ ਸਾਨੂੰ ਪੂਰਾ ਵਿਸ਼ਵਾਸ ਆ ਕਿ ਜੋ ਸਾਡੇ ਪੰਜਾਬ ਦਾ ਹੱਕ ਆ, ਉਹ ਸੀਐਮ ਸਾਹਿਬ ਡਟ ਕੇ ਲੜਨਗੇ, ਦੂਜੀਆਂ ਸਟੇਟਾਂ ਨੂੰ ਨਹੀਂ ਦਿੱਤਾ ਜਾਵੇ।
ਅਸੀਂ ਇਹ ਕਹਿਣਾ ਚਾਹਾਂਗੇ ਵੀ ਸਾਡੀ ਸਰਕਾਰ ਜਿਸ ਤਰ੍ਹਾਂ ਕਹਿੰਦੀ ਪਾਣੀ ਪਾਣੀ, ਅਸੀਂ ਦੂਜੀਆਂ ਸਟੇਟਾਂ ਨੂੰ ਨਹੀਂ ਦੇਵਾਂਗੇ। ਜੋ ਸਾਡੇ ਭਗਵੰਤ ਮਾਨ ਜੀ ਕਹਿੰਦੇ ਨੇ, ਅਸੀਂ ਉਹਨਾਂ ਦੇ ਪੂਰਨਿਆਂ ਦੇ ਉੱਤੇ ਹੀ ਚੱਲਿਆ ਜਾਣਾ।
ਤੇ ਜੋ ਗੱਲ ਇਹ ਮੁੱਦੇ ਦੀ ਆਉਂਦੀ ਹੈ, ਇਸ ਦੀ ਪਾਣੀ ਦੇ ਦੀ, ਪਾਣੀ ਦਾ ਮੁੱਦਾ ਤੇ ਇੱਕ ਬੂੰਦ ਵੀ ਨਹੀਂ ਦਿੱਤੀ ਜਾਏਗੀ। ਕਹਿੰਦਾ ਰਵੇ। ਅੱਜ ਇਹ ਭਰਾ ਬਣ ਗਿਆ, ਪਹਿਲਾਂ ਕਿੱਥੇ ਸੀਗਾ ਇਹ? ਨਹੀਂ, ਇਹ ਹਾਰ ਇਸ ਕਰਕੇ ਨਹੀਂ, ਉੱਥੇ ਵੀ ਸਿਆਸਤ ਜਿਹੜੀ ਖੇਡੀ ਗਈ ਨਾ, ਮੋਦੀ ਦੀ ਖੇਡੀ ਗਈ ਸੀ। ਅਸੀਂ ਖੁਦ ਉੱਥੇ ਗਏ ਆਂ, ਖੁਦ ਵੇਖ ਕੇ ਆਏ ਆਂ, ਸਾਰਿਆਂ ਨਾਲ ਗੱਲਬਾਤ ਕਰਕੇ ਆਏ ਆਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਸੀਂ ਜਾਣਦੇ ਹੋ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਪੰਜਾਬ ਨਾਲ ਬਹੁਤ ਪਿਆਰ ਕਰਦੇ ਨੇ, ਕਿਸਾਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਕਰਦੇ ਨੇ। ਸਾਡਾ ਜਿਹੜਾ ਪਾਣੀ ਦਾ ਮੁੱਦਾ ਚੱਲਿਆ, ਬੀਜੇਪੀ ਕਹਿੰਦੀ ਹੈ ਵੀ ਹਰਿਆਣੇ ਸਰਕਾਰ ਨੂੰ ਦਿਓ, ਪਰ ਅਸੀਂ ਆਮ ਪਾਰਟੀ ਦੇ ਸਾਰੇ ਵਰਕਰ ਅੱਜ ਇਕੱਠੇ ਹੋਏ ਹਾਂ ਧਾਰੀਵਾਲ ਸ਼ਹਿਰ ਦੇ ਵਿੱਚ। ਸਾਰੇ ਕੌਂਸਲਰ ਸਾਹਿਬਾਨ, ਵਲੰਟੀਅਰ, ਆਮ ਪਾਰਟੀ ਦੇ ਬਲਾਕ ਪ੍ਰਧਾਨ, ਪ੍ਰਧਾਨ ਸਾਰੇ ਅੱਜ ਇੱਥੇ ਇਕੱਠੇ ਹੋ ਕੇ ਆਏ ਜੀ। ਸ਼ਹਿਰ ਦੇ ਵਿੱਚ ਇੱਕ ਮੁਜ਼ਾਹਰਾ ਕੀਤਾ ਵੀ ਜਿਹੜਾ ਸਾਡਾ ਪੰਜਾਬ ਦਾ ਪਾਣੀ ਆ, ਅਸੀਂ ਹਰਿਆਣੇ ਨੂੰ ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਆਮ ਪਾਰਟੀ ਜਿੰਦਾਬਾਦ, ਪੰਜਾਬ ਬੀਜੇਪੀ ਸਰਕਾਰ ਮੁਰਦਾਬਾਦ। ਇਹ ਬਹੁਤ ਗਲਤ ਗੱਲ ਆ ਵੀ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇ ਰਹੇ ਆ, ਇਹ ਅਸੀਂ ਨਹੀਂ ਹੋਣ ਦੇਵਾਂਗੇ ਇਸ ਤਰ੍ਹਾਂ। ਸਾਨੂੰ ਜਿੰਨਾ ਮਰਜ਼ੀ ਜ਼ੋਰ ਲੱਗੇ, ਪਰ ਅਸੀਂ ਇਹ ਪਾਣੀ ਜਿਹੜਾ ਵਾ ਸਾਡੇ ਪੰਜਾਬ ਦੇ ਕਿਸਾਨਾਂ ਦਾ ਵਾ, ਸਾਡਾ ਹੱਕ ਆ, ਅਸੀਂ ਇੱਥੇ ਵਰਤਾਂਗੇ, ਹਰਿਆਣੇ 'ਚ ਨਹੀਂ ਦੇਵਾਂਗੇ।